ਫਾਇਰ ਸਟੇਸ਼ਨ ਦੇ ਕੋਲੇ ਲਗਭਗ ਕਿੰਨੇ ਕਿਲੋਮੀਟਰ ਦਾ ਏਰੀਆ ਹੁੰਦਾ ਵੀ ਜਿਹੜੀ ਤੁਹਾਡੀ ਰੇਂਜ ਹੁੰਦੀ ਹੈ? ਕਈ ਵਾਰੀ ਮੇਜਰ ਫਾਇਰ ਲੱਗੀ ਹੁੰਦੀ ਹੈ, ਜਿਵੇਂ ਕਹਿ ਲਈਏ ਬਹੁਤ ਜ਼ਿਆਦਾ ਗਤੀ ਦੇ ਨਾਲ ਜਾਂ ਸਪੀਡ ਦੇ ਨਾਲ ਅੱਗ ਫੈਲਦੀ ਜਾਂਦੀ ਹੈ, ਤੁਹਾਡੀ ਗੱਡੀ ਖਾਲੀ ਹੋ ਗਈ ਤੇ ਰਸਤੇ ਦੇ ਵਿੱਚ ਕੋਈ ਅਜਿਹੇ ਸਾਧਨ ਹੁੰਦੇ ਨੇ ਕਿ ਕਿਸੇ ਜਗ੍ਹਾ ਤੋਂ ਭਰ ਲਿਆ ਜਾਂਦਾ?
ਜੀ। ਸ਼ਰਿਆਂਸ ਪੇਪਰ ਮਿਲ ਹੈਗੀ ਆ, ਉਹਨਾਂ ਕੋਲੇ ਆਪਣਾ ਫਾਇਰ ਟੈਂਡਰ ਵੀ ਨੇ, ਪਾਣੀ ਦਾ ਇੰਤਜ਼ਾਮ ਵੀ ਫੁੱਲ ਉਹਨਾਂ ਕੋਲ ਹੈਗਾ। ਤਾਂ ਅਸੀਂ ਉਹ ਅਗਰ ਉਧਰ ਏਰੀਏ ਚ ਹੁੰਦੇ ਹਾਂ ਤਾਂ ਉਹ ਮਿੱਲਾਂ ਤੋਂ ਪਾਣੀ ਅਸੀਂ ਲੈਂਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਹੈ, ਪਾਣੀ ਮਿਲਦਾ ਬਿਲਕੁਲ, ਸਾਨੂੰ ਬਹੁਤ ਆਸਾਨੀ ਮਿਲਦੀ ਹੈ ਉਹਦੇ ਚ।
ਹੂੰ ਜੀ
ਲੇਕਿਨ ਕੁਛ ਰੋਡ ਐਸੇ ਨੇ ਜਿੱਦਾਂ ਖੰਨਾ ਰੋਡ ਤੇ ਸਾਨੂੰ ਪਾਣੀ ਨਹੀਂ ਮਿਲਦਾ, ਤਾਂ ਸਾਨੂੰ ਵਾਪਸ ਸਟੇਸ਼ਨ ਤੇ ਆ ਕੇ ਭਰਨਾ ਪੈਂਦਾ।
ਹੂੰ ਹੂੰ
ਰਾਏਕੋਟ ਰੋਡ ਤੇ ਕੋਈ ਇੱਦਾਂ ਦੀ ਫੈਕਟਰੀ ਨਹੀਂ ਹੈਗੀ ਜਿੱਥੋਂ ਸਾਨੂੰ ਪਾਣੀ ਮਿਲ ਸਕੇ, ਫਿਰ ਉਹ ਮਲੇਰਕੋਟਲੇ ਆਉਣਾ ਪੈਂਦਾ, ਉਹਦੇ ਵਿੱਚ ਬੜੀ ਦਿੱਕਤ ਆਉਂਦੀ ਹੈ, ਐਡੀ ਦੂਰੋਂ ਆਏਗੀ ਗੱਡੀ, ਥੋੜਾ ਦੁਬਾਰਾ ਕਦੋਂ ਭਰ ਕੇ ਗਈ, ਉਹ ਟਾਈਮ ਤਾਂ ਦੇਖੋ ਲੱਗਦੀ ਹੈ ਰੋਡ।
ਹੂੰ ਹੂੰ ਕਈ ਵਾਰੀ ਆਮ ਜਨਤਾ ਦੇ ਮਨ ਦੇ ਵਿੱਚ ਸਵਾਲ ਹੁੰਦਾ ਹੈ ਵੀ ਫਾਇਰ ਬ੍ਰਿਗੇਡ ਦੀ ਗੱਡੀ ਬੁਲਾਵਾਂਗੇ ਤਾਂ ਉਹ ਚਾਰਜ ਕਰੂ। ਪਰਿਵਾਰ ਕਈ ਵਾਰੀ ਗਰੀਬ ਹੁੰਦਾ, ਨੁਕਸਾਨ ਜ਼ਿਆਦਾ ਹੋ ਜਾਂਦਾ ਇਸੇ ਸੋਚ ਦੇ ਨਾਲ। ਕੀ ਇਹ ਚਾਰਜ ਹੁੰਦਾ ਜੀ ਕੋਈ ਇਹਦਾ ਜਾਂ ਫਿਰ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਆ ਇਹ?
ਨਹੀਂ ਨਹੀਂ ਨਹੀਂ, ਇਹ ਫ੍ਰੀ ਆਫ ਕਾਸਟ ਹੈ ਗਵਰਨਮੈਂਟ ਵੱਲੋਂ, ਕੋਈ ਇਹਦਾ ਪੈਸਾ ਨਹੀਂ ਹੈਗਾ।
ਹੂੰ ਹੂੰ
ਇਹ ਜਿੰਨੀ ਵੀ ਕੋਈ ਗਰੀਬ ਹੈ ਚਾਹੇ ਅਮੀਰ ਹੈ, ਕੋਈ ਵੀ ਕੰਮ ਨੁਕਸਾਨ ਕਿਸੇ ਦਾ ਕੋਈ ਪੈਸਾ ਨਹੀਂ ਕਦੇ ਵੀ ਲੈ ਜਾਏਗਾ, ਇਹ ਸਰਕਾਰ ਖਰਚਾ ਇਹਦਾ ਸਾਰਾ।
ਹੂੰ ਹੂੰ ਗਰਮੀਆਂ ਦਾ ਸਮਾਂ ਤੇ ਅਚਾਨਕ ਗਰਮੀਆਂ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਆਪਾਂ ਅਕਸਰ ਸੁਣਦੇ ਆਉਂਦੇ ਹਾਂ, ਕਿਉਂਕਿ ਇਸ ਮੌਸਮ ਦੇ ਵਿੱਚ ਜਿਹੜਾ ਕਿਸਾਨਾਂ ਦੀਆਂ ਫਸਲਾਂ ਨੇ ਉਹ ਵੀ ਪੱਕੀਆਂ ਹੁੰਦੀਆਂ ਨੇ। ਤੇ ਅਸੀਂ ਅੱਜ ਪਹੁੰਚੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਫਾਇਰ ਸਟੇਸ਼ਨ ਤੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਉਹ ਗੱਡੀਆਂ ਖੜੀਆਂ ਨੇ। ਬਹੁਤੀ ਜਾਣਕਾਰੀ ਲਈ ਆਪਾਂ ਇੱਥੋਂ ਦੇ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਸਰ?
ਸਰ ਸਰ ਮੇਰਾ ਨਾਮ ਮੁਹੰਮਦ ਮੁਨੀਰ ਜੀ।
ਮੁਨੀਰ। ਮੁਨੀਰ ਜੀ, ਅਕਸਰ ਦੇਖਿਆ ਜਾਂਦਾ ਕਿ ਹੁਣ ਗਰਮੀਆਂ ਦਾ ਮੌਸਮ ਚੱਲ ਪਿਆ, ਕਿਤੇ ਨਾ ਕਿਤੇ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਉਹ ਅਕਸਰ ਸਾਹਮਣੇ ਆਉਂਦੀਆਂ ਨੇ। ਤੁਹਾਨੂੰ ਮਤਲਬ ਕਿੰਨੀ ਕੁ ਪ੍ਰੋਬਲਮ ਆਉਂਦੀ ਹੈ? ਤੇ ਪਹਿਲਾਂ ਸਭ ਤੋਂ ਇਹ ਦੱਸੋ ਵੀ ਡੇਲੀ ਰੂਟੀਨ ਦੇ ਵਿੱਚ ਕਿੰਨੀਆਂ ਗੱਡੀਆਂ ਭਰ ਕੇ ਜਾਂਦੀਆਂ ਨੇ?
ਦੇਖੋ ਜੀ, ਸਾਡਾ ਜਿਹੜਾ ਰੂਟੀਨ ਹੈਗੀ ਆ, ਚਾਰ ਗੱਡੀਆਂ ਸਾਡੇ ਕੋਲੇ ਫਾਇਰ ਟੈਂਡਰ ਨੇ, ਜੋ ਕਿ ਅਲੱਗ-ਅਲੱਗ ਕਪੈਸਿਟੀ ਦੇ ਨੇ, ਕਿਸੇ 'ਚ ਪੰਜ ਹਜ਼ਾਰ ਲੀਟਰ ਹੈ, ਕਿਸੇ 'ਚ ਚਾਰ ਹਜ਼ਾਰ ਲੀਟਰ ਹੈ, ਵਿਦ ਫੋਮ ਹੁੰਦੀ ਹੈ।
ਹੂੰ ਹੂੰ ਹੂੰ
ਤੇ ਸਾਡਾ ਸਵੇਰ ਤੋਂ ਹੀ ਸਿਸਟਮ ਹੁੰਦਾ ਹੈ ਵੀ ਚੌਵੀ ਘੰਟੇ ਅੱਠ ਅੱਠ ਘੰਟਿਆਂ ਬਾਅਦ ਗੱਡੀਆਂ ਚੈੱਕ ਹੁੰਦੀਆਂ ਰਹਿੰਦੀਆਂ ਨੇ, ਅੱਗ ਤੇ ਜਾਂਦੀਆਂ ਨੇ, ਡੇਲੀ ਚੱਲ ਰਹੀਆਂ ਨੇ ਇਸ ਟਾਈਮ, ਰਾਤ ਵੀ ਦਿਨ 'ਚ ਵੀ ਡੇਲੀ ਫਾਇਰ ਕਾਲਾਂ ਹੋ ਰਹੀਆਂ ਨੇ ਔਰ ਸਾਡੀਆਂ ਚੌਵੀ ਘੰਟੇ ਗੱਡੀਆਂ ਤਿਆਰ ਰਹਿੰਦੀਆਂ।
ਹੂੰ ਅੱਛਾ, ਜਦੋਂ ਤੁਹਾਨੂੰ ਕਾਲ ਆਉਂਦੀ ਹੈ ਕਿੰਨੇ ਸਮੇਂ ਦੇ ਵਿੱਚ ਜਿਹੜੀ ਤੁਹਾਡੀ ਗੱਡੀ ਬਾਹਰ ਨਿਕਲਣਾ ਜ਼ਰੂਰੀ ਹੈ ਗੇਟ ਤੋਂ?
ਸਾਡੀ ਜਿਹੜੀ ਸੂਚਨਾ ਆਉਂਦੇ ਹੀ ਤੁਰੰਤ ਇੱਕ ਮਿੰਟ ਦੇ ਵਿੱਚ ਟਰਨ ਓਵਰ ਕਰਨ ਦਾ ਸਾਨੂੰ ਨਿਕਲਣਾ ਹੁੰਦਾ ਗੱਡੀ ਇੱਕ ਮਿੰਟ ਦੇ ਸਮੇਂ ਦੇ ਵਿੱਚ।
ਹੂੰ ਹੂੰ ਤੇ ਗੱਡੀਆਂ ਦੀ ਜਿਹੜੀ ਕਹਿ ਲਈਏ ਕਪੈਸਿਟੀ ਜਿਹੜੀ ਤੁਸੀਂ ਦੱਸਿਆ ਵੀ ਅਲੱਗ-ਅਲੱਗ ਹੈ, ਤੇ ਇਹ ਗੱਡੀਆਂ ਅੱਗ ਦੇ ਹਿਸਾਬ ਨਾਲ ਭੇਜਦੇ ਹੋ ਵੀ ਜਿੱਥੇ ਫਾਇਰ ਕਹਿ ਲਈਏ ਅੱਗ ਲੱਗੀ ਹੋਈ ਹੈ, ਮੇਜਰ ਫਾਇਰ, ਉੱਥੇ ਵੱਡੀ ਗੱਡੀ ਭੇਜਣੀ ਹੈ, ਛੋਟੀ, ਇਦਾਂ ਵੀ ਹੈ ਕੋਈ ਸਿਸਟਮ?
ਜੀ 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 ਹੈਗਾ। ਇਹ ਦੇਖੋ, ਇਹ ਹੁੰਦਾ ਜਦੋਂ ਜਿੱਦਾਂ ਕੂੜੇ ਦੀ ਡੰਪ ਦੀ ਅੱਗ ਹੈ, ਕੂੜੇ ਦੀ ਲੱਗੀ ਹੋਈ ਹੈ, ਤੁਰੰਤ ਉਹ ਕਈ ਦਿਨ ਹਰ ਸਾਲ ਚੱਲਦੀ ਆ, ਦਸ ਦਿਨ ਪੰਦਰਾਂ ਦਿਨ ਲੱਗ ਜਾਂਦੇ ਨੇ, ਕਿਉਂਕਿ ਰਸਤੇ ਬਹੁਤ ਤੰਗ ਨੇ, ਜਗ੍ਹਾ ਨਹੀਂ ਉੱਥੇ, ਉੱਪਰ ਜਾਂਦੇ ਨਹੀਂ, ਇੱਦਾਂ ਪਾਣੀ ਬਹੁਤ ਮੁਸ਼ਕਿਲ ਨਾਲ ਜਾਂਦਾ।
ਹੂੰ ਹੂੰ
ਬਾਕੀ ਅਸੀਂ ਜੇ ਮੈਂ ਉੱਦਾਂ ਫੈਕਟਰੀ ਦੀ ਅੱਗ ਹੋ ਗਈ ਤੇ ਨਾ ਪੈਟਰੋਲ ਪੰਪ ਦੀ ਹੋ ਗਈ, ਫਿਰ ਉਸ ਹਿਸਾਬ ਨਾਲ ਭੇਜਣੀ ਪੈਂਦੀ ਹੈ ਗੱਡੀ ਜਿਹਦੇ ਵਿੱਚ ਉਸ ਤਰ੍ਹਾਂ ਦਾ ਸਿਸਟਮ ਹੈਗਾ, ਜਿੱਦਾਂ ਤੇਲ ਦੀ ਅੱਗ ਦੇ ਫੋਮ ਯੂਜ਼ ਕਰਨਾ, ਤਾਂ ਉਹ ਅਸੀਂ ਦੇਖਣਾ ਹੁੰਦਾ ਵੀ ਕਿਹੜੀ ਗੱਡੀ ਕਿੱਧਰ ਕਿੱਧਰ ਭੇਜਣੀ ਹੈ, ਕਿਹੜੀ ਅੱਗ ਤੇ ਭੇਜਣੀ।
ਹੂੰ ਅੱਛਾ, ਇੱਕ ਇੱਕ ਗੱਡੀ ਨੂੰ ਭਰਨ ਦੇ ਵਿੱਚ ਕਿੰਨਾ ਸਮਾਂ ਲੱਗ ਜਾਂਦਾ ਹੈ
ਜ਼ਿਆਦਾ ਤੋਂ ਜ਼ਿਆਦਾ ਅੱਠ ਤੋਂ ਦਸ ਮਿੰਟ।
ਤੇ ਇੱਕ ਗੱਡੀ ਦੇ ਉੱਤੇ ਕਿੰਨੇ ਮੁਲਾਜ਼ਮ ਹੁੰਦੇ?
ਇੱਕ ਗੱਡੀ ਦੇ ਉੱਪਰ ਚਾਰ ਪੰਜ ਫਾਇਰਮੈਨ ਹੁੰਦੇ ਨੇ, ਇੱਕ ਡਰਾਈਵਰ। ਘੱਟੋ ਘੱਟ ਚਾਰ ਫਾਇਰਮੈਨ ਅਸੀਂ ਭੇਜਦੇ ਹਾਂ, ਕਿਉਂਕਿ ਸਟਾਫ ਦੀ ਸਾਡੇ ਕੋਲ ਕਮੀ ਹੈ।
ਹੂੰ
ਮੇਰੇ ਕੋਲੇ ਜਿਹੜਾ ਇਸ ਟਾਈਮ ਤੇਤੀ ਤੋਂ ਬੱਤੀ ਤੇਤੀ ਲੜਕੇ ਨੇ ਜੋ ਸਟਾਫ ਹੈ, ਉਹ ਤਿੰਨ ਸ਼ਿਫਟਾਂ 'ਚ ਕੰਮ ਕਰਦਾ ਚੌਵੀ ਘੰਟੇ।
ਹੂੰ ਤਿੰਨ ਸ਼ਿਫਟਾਂ ਦੇ।
ਹਾਂਜੀ, ਕੰਮ ਚੌ ਤਿੰਨ ਸ਼ਿਫਟਾਂ 'ਚ, ਸਵੇਰ ਦੇ ਅੱਠ ਤੋਂ ਸ਼ਾਮ ਦੇ ਚਾਰ, ਚਾਰ ਤੋਂ ਰਾਤ ਦੇ ਬਾਰਾਂ ਵਜੇ, ਬਾਰਾਂ ਵਜੇ ਚੇਂਜ ਦਾ ਸਵੇਰ ਦੇ ਅੱਠ ਕਿਸੇ ਵੀ
ਹੂੰ ਅੱਛਾ, ਉਹਨਾਂ ਲਈ ਕੀ ਕੰਡੀਸ਼ਨਾਂ ਹੁੰਦੀਆਂ ਨੇ ਜਦੋਂ ਨਵਾਂ ਡਰਾਈਵਰ ਆਉਂਦਾ ਜਾਂ ਨਵਾਂ ਫਾਇਰਮੈਨ ਆਉਂਦਾ, ਗੱਡੀ ਚੈੱਕ ਕਰਕੇ ਲੈਂਦਾ ਜਾਂ ਉਦਾਂ ਹੀ ਦੇ ਦਿੰਦੇ ਹੋ ਫਿਰ?
ਨਹੀਂ, ਉਹ ਰਿਟਰਨ ਦੇ ਵਿੱਚ ਰੋਜ਼ਨਾਮਚੇ ਜੋ ਸਾਡਾ ਪ੍ਰੋਸੈਸ ਹੈ ਉਹਦੇ ਵਿੱਚ ਚਾਰਜ ਚੈੱਕ ਕਰਕੇ ਲੈਂਦੇ ਨੇ, ਸਟਾਰਟ ਕਰਕੇ ਇੱਕ ਡਰਾਈਵਰ ਦੂਜੇ ਨੂੰ ਸਪੁਰਦ ਕਰੂਗਾ।
ਹੂੰ ਹੂੰ
ਫਾਇਰਮੈਨ ਸਮਾਨ ਚੈੱਕ ਕਰਦੇ ਨੇ ਵੀ ਪਾਈਪ ਵਗੈਰਾ ਸਾਡਾ ਹਰ ਚੀਜ਼ ਓਕੇ ਹੈ, ਕਿਉਂਕਿ ਇੱਦਾਂ ਹਰ ਟਾਈਮ ਓਕੇ ਕਰਕੇ ਹੀ ਗੱਡੀ ਰੱਖ ਖੜਨੀ ਪੈਂਦੀ ਹੈ।
ਹੂੰ ਹੂੰ
ਇਹ ਇਹਦੇ 'ਚ ਕੋਈ ਵੀ ਅਗਰ ਕੋਈ ਖਰਾਬੀ ਆਉਂਦੀ ਹੈ ਤਾਂ ਤੁਰੰਤ ਸਾਡੇ ਈਓ ਸਾਹਿਬ ਬਹੁਤ ਸਹਿਯੋਗ ਦਿੰਦੇ ਆ। ਉਹਨਾਂ ਨੇ ਕੱਲ੍ਹ ਵੀ ਸਾਡੇ ਇੱਕ ਫਾਇਰ ਟੈਂਡਰ ਖਰਾਬ ਹੋਇਆ ਤਾਂ ਉਹਨਾਂ ਨੇ ਤੁਰੰਤ ਆਰਡਰ ਦਿੱਤੇ ਵੀ ਇਸੇ ਟਾਈਮ ਇਹਨੂੰ ਇਮੀਡੀਏਟਲੀ ਇਹਨੂੰ ਠੀਕ ਕਰਵਾਇਆ ਜਾਵੇ।
ਹੂੰ ਹੂੰ ਅੱਛਾ, ਕਈ ਵਾਰੀ ਇਹ ਹੁੰਦਾ ਵੀ ਗੱਡੀਆਂ ਬਾਹਰ ਗਈਆਂ ਹੁੰਦੀਆਂ ਨੇ, ਇੱਕ ਫੋਨ ਕਾਲ ਆਉਂਦੀ ਹੈ, ਕਿਉਂਕਿ ਇਸ ਵੇਲੇ ਫਸਲਾਂ ਮੱਚੀਆਂ ਹੁੰਦੀਆਂ ਨੇ, ਤੇ ਜੇਕਰ ਅਧਿਕਾਰੀ ਫੋਨ ਕਾਲ ਨਹੀਂ ਚੱਕਦਾ ਤਾਂ ਉਹਦੇ ਉੱਤੇ ਕੀ ਕਾਰਵਾਈ ਜਿਹੜੀ ਬਣਦੀ ਹੈ?
ਜੀ। ਉਹ ਅਸੀਂ ਦੇਖੋ ਸਾਡੇ ਜਿਹੜਾ ਰੋਜ਼ਨਾਮਚੇ ਟੈਲੀਫੋਨ ਡਿਊਟੀ ਲਗਾਉਂਦੇ ਆ ਤੇ ਉਹ ਦੋ ਦੋ ਘੰਟਿਆਂ ਦੀ ਲਗਾਈ ਜਾਂਦੀ ਹੈ, ਤਾਂ ਉਸ ਦੋ ਘੰਟੇ ਮੁਲਾਜ਼ਮ ਟੈਲੀਫੋਨ ਦੇ ਉੱਪਰ ਹੀ ਬੈਠੇਗਾ, ਉਹ ਨਹੀਂ ਸੁਣਨਾ।
ਹੂੰ ਹੂੰ
ਅਗਰ ਉਹ ਉਸ ਦੌਰਾਨ ਫੋਨ ਨਹੀਂ ਸੁਣਦਾ, ਕਾਲ ਨਹੀਂ ਅਟੈਂਡ ਕਰਦਾ, ਤਾਂ ਤੁਰੰਤ ਉਹਦੇ ਖਿਲਾਫ ਐਕਸ਼ਨ ਲਿਆਂਦਾ, ਵਿਭਾਗੀ ਕਾਰਵਾਈ ਕੀਤੀ ਜਾਵੇ।
ਹੂੰ ਹੂੰ ਦੇਖਿਆ ਜਾਵੇ ਜਿਵੇਂ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਤਿੰਨ ਗੱਡੀਆਂ ਨੇਗੀਆਂ ਫਾਇਰ ਦੀਆਂ, ਇਹ ਚਾਰ ਨੇ, ਤੇ ਜ਼ਿਲ੍ਹਾ ਮਲੇਰਕੋਟਲਾ ਦਾ ਜੇਕਰ ਪਿੰਡਾਂ ਦੀ ਗੱਲ ਕਰੀਏ ਤਾਂ ਕਾਫੀ ਪਿੰਡ ਅੰਡਰ ਆਉਂਦੇ ਨੇ ਇਸ ਦੇ, ਤੇ ਏਰੀਆ ਵੀ ਵੱਡਾ ਹੋ ਜਾਂਦਾ।
ਨਹੀਂ, ਚਾ ਆਪਣੇ ਚਾਰ ਨੇ। ਹਾਂਜੀ,
ਚਾਰ ਗੱਡੀਆਂ ਨਾਲ ਪੂਰਾ ਇਲਾਕਾ ਜਿਹੜਾ ਪੂਰਾ ਜ਼ਿਲ੍ਹਾ ਮੈਨੇਜ ਕਰਨਾ, ਕਿੰਨੀਆਂ ਕੁ ਪ੍ਰੋਬਲਮ ਆਉਂਦੀਆਂ ਨੇ?
ਦੇਖੋ ਇਹ ਤਾਂ ਬਹੁਤ ਮੁਸ਼ਕਿਲ ਹੈ, ਕਿਉਂਕਿ ਏਰੀਆ ਬਹੁਤ ਹੈ ਸਾਡੇ ਕੋਲ।
ਹੂੰ
ਅਹਿਮਦਗੜ੍ਹ ਹੋ ਗਿਆ, ਹੁਣ ਅਹਿਮਦਗੜ੍ਹ ਵੀਹ ਕਿਲੋਮੀਟਰ ਤੇ ਫਾਇਰ ਟੈਂਡਰ ਜਾਂਦਾ, ਜਾਂਦਿਆਂ ਨੂੰ ਅੱਗ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕੰਟਰੋਲ ਕਰਨੀ ਮੁਸ਼ਕਿਲ ਹੋ ਜਾਂਦੀ ਹੈ।
ਹੂੰ ਹੂੰ
ਤੇ ਮੈਂ ਤਾਂ ਚਾਹਨਾ ਵੀ ਦੇਖੋ ਗੱਡੀਆਂ ਹੋਰ ਵੀ ਸਟੇਸ਼ਨ ਸਬ ਸਟੇਸ਼ਨ ਖੁੱਲ੍ਹਣੇ ਚਾਹੀਦੇ ਨੇ, ਕਿਉਂਕਿ ਏਰੀਆ ਜ਼ਿਆਦਾ।
ਹੂੰ ਹੂੰ
ਇੱਕ ਸਾਡਾ ਪ੍ਰਸ਼ਾਸਨ ਨੇ ਇੱਕ ਗੱਡੀ ਹੁਣ ਸਾਡੇ ਇਸ ਟਾਈਮ ਜਿਹੜੀ ਸੰਦੌੜ ਏਰੀਏ 'ਚ ਲਗਾਈ ਹੋਈ ਹੈ, ਉਹ ਇਸ ਕਰਕੇ ਹੀ ਖੜਾਈ ਹੈ ਵੀ ਇੰਨੀ ਦੂਰੋਂ ਜਾਣ ਦੀ ਬਜਾਏ ਜੇ ਉੱਥੇ ਪਿੰਡਾਂ ਦੇ ਨਾਲ ਦੇ ਪਿੰਡਾਂ 'ਚ ਅੱਗ ਲੱਗੀ ਹੈ, ਕੱਲ੍ਹ ਵੀ ਲੱਗੀ ਹੈ, ਤਾਂ ਤੁਰੰਤ ਸਾਡੀ ਗੱਡੀ ਸਮੇਂ ਤੇ ਪਹੁੰਚਦੀ ਹੈ, ਉੱਧਰ ਸਾਰਾ ਕੰਟਰੋਲ ਉਹ ਕਰ ਰਹੀ ਹੈ।
ਹੂੰ ਹੂੰ ਹੂੰ
ਵੀ ਇਸੇ ਤਰ੍ਹਾਂ ਅਮਰਗੜ੍ਹ ਵੀ ਹੋਣੀ ਚਾਹੀਦੀ ਹੈ, ਅਹਿਮਦਗੜ੍ਹ ਵੀ ਹੋਣੀ ਚਾਹੀਦੀ ਹੈ। ਅਸੀਂ ਤਾਂ ਚਾਹੁੰਦੇ ਹਾਂ ਵੀ ਸਟੇਸ਼ਨ ਖੁੱਲ੍ਹਣ।
ਹੂੰ ਇੱਕ ਫਾਇਰ ਸਟੇਸ਼ਨ ਦੇ ਕੋਲੇ ਲਗਭਗ ਕਿੰਨੇ ਕਿਲੋਮੀਟਰ ਦਾ ਏਰੀਆ ਹੁੰਦਾ ਵੀ ਜਿਹੜੀ ਤੁਹਾਡੀ ਰੇਂਜ ਹੁੰਦੀ ਹੈ?
ਜੀ। ਉਹ ਜ਼ਿਆਦਾ ਤੋਂ ਜ਼ਿਆਦਾ ਬਾਰਾਂ ਤੇਰਾਂ ਕਿਲੋਮੀਟਰ ਹੋਣਾ ਚਾਹੀਦਾ।
ਹੂੰ
ਉਸ ਦੌਰਾਨ ਇਸ ਇਹ ਇੰਨੀ ਕਿਲੋਮੀਟਰ ਦੇ ਵਿੱਚ ਬਹੁਤ ਛੇਤੀ ਐਕਸ਼ਨ ਹੋ ਜਾਂਦਾ ਔਰ ਕੰਟਰੋਲ ਕਰਨ ਦੇ ਵਿੱਚ, ਨੁਕਸਾਨ ਘਟਾਉਣ ਦੇ ਵਿੱਚ ਬਹੁਤ ਫਾਇਦਾ ਹੁੰਦਾ।
ਹੂੰ। ਕਈ ਵਾਰੀ ਮੇਜਰ ਫਾਇਰ ਲੱਗੀ ਹੁੰਦੀ ਹੈ, ਜਿਵੇਂ ਕਹਿ ਲਈਏ ਬਹੁਤ ਜ਼ਿਆਦਾ ਗਤੀ ਦੇ ਨਾਲ ਜਾਂ ਸਪੀਡ ਦੇ ਨਾਲ ਅੱਗ ਫੈਲਦੀ ਜਾਂਦੀ ਹੈ, ਤੁਹਾਡੀ ਗੱਡੀ ਖਾਲੀ ਹੋ ਗਈ ਤੇ ਰਸਤੇ ਦੇ ਵਿੱਚ ਕੋਈ ਅਜਿਹੇ ਸਾਧਨ ਹੁੰਦੇ ਨੇ ਕਿ ਕਿਸੇ ਜਗ੍ਹਾ ਤੋਂ ਭਰ ਲਿਆ ਜਾਂਦਾ ਪਾਣੀ?
ਜੀ। ਉਹ ਹਾਂਜੀ, ਉਹ ਜਿੱਦਾਂ ਲੁਧਿਆਣਾ ਰੋਡ ਹੈ, ਇੱਧਰ ਨਾਹਰ ਫਾਈਬਰ ਮਿਲ ਹੈ, ਸੈਨਿਕ ਕਾਟਨ ਮਿਲ ਹੈਗੀ ਹੈ, ਜੀ ਐਸ ਆਈ ਹੈਗੀ ਹੈ, ਸ਼ਰਿਆਂਸ ਪੇਪਰ ਮਿਲ ਹੈਗੀ ਹੈ, ਉਹਨਾਂ ਕੋਲੇ ਆਪਣਾ ਫਾਇਰ ਟੈਂਡਰ ਵੀ ਨੇ, ਪਾਣੀ ਦਾ ਇੰਤਜ਼ਾਮ ਵੀ ਫੁੱਲ ਉਹਨਾਂ ਕੋਲੇ ਹੈਗਾ।
ਹੂੰ ਹੂੰ
ਤਾਂ ਅਸੀਂ ਉਹ ਅਗਰ ਉਧਰ ਏਰੀਏ 'ਚ ਹੁੰਦੇ ਹਾਂ ਤਾਂ ਉਹ ਮਿੱਲਾਂ ਤੋਂ ਪਾਣੀ ਅਸੀਂ ਲੈਂਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਹੈ, ਪਾਣੀ ਮਿਲਦਾ ਅਵੇਲੇਬਲ, ਸਾਨੂੰ ਬਹੁਤ ਆਸਾਨੀ ਮਿਲਦੀ ਹੈ ਉਹਦੇ 'ਚ।
ਹੂੰ ਜੀ
ਲੇਕਿਨ ਕੁਛ ਰੋਡ ਐਸੇ ਨੇ ਜਿੱਦਾਂ ਖੰਨਾ ਰੋਡ 'ਤੇ ਸਾਨੂੰ ਪਾਣੀ ਨਹੀਂ ਮਿਲਦਾ, ਤਾਂ ਸਾਨੂੰ ਵਾਪਸ ਸਟੇਸ਼ਨ 'ਤੇ ਆ ਕੇ ਭਰਨਾ ਪੈਂਦਾ।
ਹੂੰ ਹੂੰ
ਰਾਏਕੋਟ ਰੋਡ 'ਤੇ ਕੋਈ ਇੱਦਾਂ ਦੀ ਫੈਕਟਰੀ ਨਹੀਂ ਹੈਗੀ ਜਿੱਥੋਂ ਸਾਨੂੰ ਪਾਣੀ ਮਿਲ ਸਕੇ, ਫਿਰ ਉਹ ਮਲੇਰਕੋਟਲੇ ਆਉਣਾ ਪੈਂਦਾ, ਉਹਦੇ ਵਿੱਚ ਬੜੀ ਦਿੱਕਤ ਆਉਂਦੀ ਹੈ, ਐਡੀ ਦੂਰੋਂ ਆਏਗੀ ਗੱਡੀ, ਤੁਰਾਂ ਦੁਬਾਰਾ ਕਦੋਂ ਭਰ ਕੇ ਗਈ, ਉਹ ਟਾਈਮ ਤਾਂ ਦੇਖੋ ਲੱਗਦੀ ਹੈ ਰੋਡ 'ਤੇ।
ਹੂੰ ਹੂੰ। ਪਰ ਪੀੜਤ ਤਾਂ ਕਹਿੰਦਾ ਹੋਵੇਗਾ ਵੀ ਇਹ ਦੇਰੀ ਲਗਾ ਰਹੇ ਨੇ ਜਾਣਬੁੱਝ ਕੇ।
ਬਿਲਕੁਲ ਲੋਕ ਕੰਪਲੀਟ ਕਰਦੇ ਆ ਸਾਨੂੰ, ਕਹਿੰਦੇ ਤੁਸੀਂ ਦੇਰ ਆਏ ਹੋ ਤੁਸੀਂ।
ਹੂੰ
ਉਹ ਇਹ ਨਹੀਂ, ਉਹਨਾਂ ਨੂੰ ਸਾਡੀਆਂ ਦਿੱਕਤਾਂ ਦਾ ਨਹੀਂ ਪਤਾ ਵੀ ਇਹ ਕਿੱਦਾਂ ਆਉਂਦੇ ਨੇ, ਕਿੱਧਰੋਂ ਇੱਕ ਅੱਗ ਤੋਂ ਦੂਸਰੀ ਅੱਗ ਤੇ ਭੇਜਣਾ ਜਾਂ ਪਾਣੀ ਭਰਨ ਭੇਜਣਾ। ਹੁਣ ਖਾਲੀ ਗੱਡੀ ਨੂੰ ਕਿੱਦਾਂ ਕਿਸੇ ਪਾਸੇ ਭੇਜ ਦਈਏ?
ਹੂੰ
ਜਿੱਦਾਂ ਹੁਣ ਇਹ ਗੱਡੀ ਆਈ ਤੀ, ਵਾਪਸ ਆ ਰਹੀ ਹੈ ਤਾਂ ਖਾਲੀ ਹੈ।
ਹੂੰ
ਅਗਰ ਰਸਤੇ ਦੇ ਵਿੱਚ ਕੋਈ ਕਹੇ, ਰੋਕ ਕੇ ਕਹੇ ਵੀ ਸਾਡੀ ਅੱਗ ਤੇ ਤੁਸੀਂ ਪਾਣੀ ਪਹੁੰਚੋ, ਪਾਣੀ ਨਹੀਂ ਗੱਡੀ 'ਚ, ਫਿਰ ਉਹ ਕਹਿੰਦਾ ਗੱਡੀ ਖਾਲੀ ਦੀ, ਗੱਡੀ ਤਾਂ ਖਾਲੀ ਪਾਣੀ ਲੈਣ ਆਈ ਹੈ।
ਹੂੰ
ਇਹ ਲਗਾਤਾਰ ਗੱਡੀ ਇਹ ਤਿੰਨ ਦਿਨ ਹੋ ਗਏ ਚੱਲਦੀ ਨੂੰ, ਹੁਣ ਵੀ ਉੱਥੋਂ ਹੀ ਇਹ ਸਟਾਫ ਮੇਰਾ ਆਇਆ ਕੂੜੇ ਵਾਲੇ ਡੰਪ ਤੋਂ।
ਹੂੰ
ਬਹੁਤ ਮੁਸ਼ਕਿਲਾਂ ਨੇ ਉੱਥੇ ਕੰਮ ਕਰਨਾ, ਪਰ ਅਸੀਂ ਦਿਨ ਰਾਤ ਇੱਕ ਕੀਤਾ ਮੇਰੇ ਸਟਾਫ ਨੇ, ਸਭ ਨੇ ਰਲ ਕੇ।
ਹੂੰ
ਅਸੀਂ ਮੈਂ ਤਿੰਨ ਦਿਨ ਤੋਂ ਘਰ ਨਹੀਂ ਗਿਆ, ਚੌਵੀ ਘੰਟੇ ਇੱਥੇ ਰਹਿ ਰਿਹਾ ਵੀ ਕੋਈ ਦਿੱਕਤ ਇਸ ਤਰ੍ਹਾਂ ਦਾ ਨਾ ਹੋਵੇ, ਕੋਈ ਨੁਕਸਾਨ ਹੋ ਜਾਵੇ।
ਹੂੰ ਹੂੰ। ਕਈ ਵਾਰੀ ਆਮ ਜਨਤਾ ਦੇ ਮਨ ਦੇ ਵਿੱਚ ਸਵਾਲ ਹੁੰਦਾ ਹੈ ਵੀ ਫਾਇਰ ਬ੍ਰਿਗੇਡ ਦੀ ਗੱਡੀ ਬੁਲਾਵਾਂਗੇ ਤਾਂ ਉਹ ਚਾਰਜ ਕਰੂ, ਪਰਿਵਾਰ ਕਈ ਵਾਰੀ ਗਰੀਬ ਹੁੰਦਾ, ਨੁਕਸਾਨ ਜ਼ਿਆਦਾ ਹੋ ਜਾਂਦਾ ਇਸੇ ਸੋਚ ਦੇ ਨਾਲ। ਕੀ ਇਹ ਚਾਰਜ ਹੁੰਦਾ ਜੀ ਕੋਈ ਇਹਦਾ ਜਾਂ ਫਿਰ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਆ ਇਹ?
ਨਹੀਂ ਨਹੀਂ, ਇਹ ਫ੍ਰੀ ਆਫ ਕਾਸਟ ਹੈ ਗਵਰਨਮੈਂਟ ਵੱਲੋਂ, ਕੋਈ ਇਹਦਾ ਪੈਸਾ ਨਹੀਂ ਹੈਗਾ।
ਹੂੰ ਹੂੰ
ਇਹ ਜਿੰਨੀ ਵੀ ਕੋਈ ਗਰੀਬ ਹੈ ਚਾਹੇ ਅਮੀਰ ਹੈ, ਕੋਈ ਵੀ ਕੰਮ ਨੁਕਸਾਨ ਕਿਸੇ ਦਾ ਕੋਈ ਪੈਸਾ ਨਹੀਂ ਕਦੇ ਵੀ ਲੈ ਕੇ ਜਾਏਗਾ, ਇਹ ਸਰਕਾਰ ਖਰਚਾ ਇਹਦਾ ਸਾਰਾ
ਹੂੰ ਹੂੰ। ਸਰਕਾਰ ਦਿੰਦੀ ਹੈ।
ਜੀ।
ਅੱਛਾ, ਫਿਰ ਜਿਵੇਂ ਪ੍ਰਾਈਵੇਟ ਕੰਪਨੀਆਂ ਨੇ ਕਈ, ਜਿਵੇਂ ਤੁਸੀਂ ਹੁਣ ਪ੍ਰਾਈਵੇਟ ਨਿੱਜੀ ਫੈਕਟਰੀਆਂ ਦਾ ਨਾਮ ਵੀ ਲਿਆ, ਉਹਨਾਂ ਦੇ ਵਿੱਚ ਜਿਵੇਂ ਕਿ ਫਾਇਰ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਮੌਜੂਦ ਹੁੰਦੀ ਹੈ, ਲੋਕ ਤੁਸੀਂ ਵੀ ਉਹਨਾਂ ਨੂੰ ਕਾਲ ਕਰਕੇ ਕਹਿ ਦਿੰਦੇ ਹੋ ਜੇਕਰ ਨਜ਼ਦੀਕ ਪੈਂਦੀ ਹੈ, ਕੋਆਪਰੇਟ ਹੁੰਦਾ ਜੀ ਇੱਕ ਦੂਜੇ ਨਾਲ?
ਜੀ। ਜੀ। ਜੀ, ਬਿਲਕੁਲ ਹੁੰਦਾ ਜੀ। ਸਾਨੂੰ ਅਰਿਹੰਤ ਪੇਪਰ ਮਿਲ ਹੈ ਔਰ ਤਾਗਾ ਮਿਲ ਆਪਣੇ ਅਰਿਹੰਤ ਪੇਪਰ ਮਿਲ ਸ਼ਰਿਆਂਸ ਹੋ ਗਈ, ਕਦੇ ਵੀ ਕਿਸੇ ਮਿਲ ਸਭ ਸਹਿਯੋਗ ਦਿੰਦੇ ਨੇ।
ਹੂੰ ਹੂੰ
ਅਗਰ ਲੋਕ ਡਾਇਰੈਕਟ ਵੀ ਉਹਨਾਂ ਨੂੰ ਫੋਨ ਕਰਦੇ ਤਾਂ ਵੀ ਉਹ ਗੱਡੀ ਦਿੰਦੇ ਆ।
ਹੂੰ। ਤੇ ਤੁਸੀਂ ਵੀ ਆਪਣਾ ਸੰਪਰਕ ਨੰਬਰ ਜ਼ਰੂਰ ਦੱਸ ਦਿਓ, ਕਿਉਂਕਿ ਜੋ ਲੋਕ ਇਹ ਵੀਡੀਓ ਦੇਖਣਗੇ, ਜੇਕਰ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਕੋਈ ਅੱਗ ਨਾਲ ਹਾਦਸਾ ਹੁੰਦਾ ਤਾਂ ਤੁਹਾਨੂੰ ਸੰਪਰਕ ਕਰ ਸਕਦੇ।
ਹਾਂ ਬਿਲਕੁਲ, ਹਾਂ ਜੀ, ਸਾਡਾ ਸੰਪਰਕ ਨੰਬਰ ਹੈਗਾ ਜਿਹੜਾ ਜ਼ੀਰੋ ਸੋਲਾਂ ਸੌ ਜ਼ੀਰੋ ਸੋਲਾਂ ਪਝੱਤਰ ਦੋ ਸੌ ਤਰੇਹਠ ਚਾਰ ਸੌ ਨੜਿਨਵੇਂ, ਤੇ ਇਹ ਲੈਂਡਲਾਈਨ ਚੌਵੀ ਘੰਟੇ।
ਹੂੰ ਹੂੰ
ਤੇ ਮੇਰਾ ਪਰਸਨਲ ਨੰਬਰ ਜੋ ਅਸੀਂ ਹਰ ਟਾਈਮ ਆਪਣੇ ਕੋਲ ਰੱਖਦੇ ਹਾਂ ਵੀ ਕਦੇ ਵੀ ਕੋਈ ਦਿੱਕਤ ਨਾ ਹੋਵੇ, ਨੌਂ ਸੱਤ ਅੱਠ ਜ਼ੀਰੋ ਪੰਜ ਛੇ ਸੱਤ ਅੱਠ ਸੱਤ ਦੋ।
ਹੂੰ ਹੂੰ ਹੂੰ
ਔਰ ਤੁਸੀਂ ਅਗਰ ਕੰਟਰੋਲ ਰੂਮ ਤੇ ਵੀ ਲੋਕ ਕੰਪਲੇਂਟ ਪਾ ਸਕਦੇ ਨੇ ਵੀ ਸਾਡੇ ਅੱਗ ਹੋ ਗਈ, ਇਹ ਘਟਨਾ ਹੋ ਗਈ।
ਹੂੰ।
ਕੰਟਰੋਲ ਰੂਮ ਵਾਲੇ ਵੀ ਸਾਨੂੰ ਤੁਰੰਤ ਸੰਪਰਕ ਕਰਦੇ ਨੇ। ਅਸੀਂ
ਉਹਦੇ ਵਿੱਚ ਕਿਤੇ ਨਾ ਕਿਤੇ ਸਮਾਂ ਜ਼ਿਆਦਾ ਨਿਕਲ ਜਾਂਦਾ ਜੀ ਫਿਰ।
ਹਾਂ, ਨਹੀਂ ਨਹੀਂ, ਕੰਟਰੋਲ ਰੂਮ ਤੋਂ ਨਹੀਂ ਨਿਕਲਦਾ ਜਾਂ ਸਾਨੂੰ ਡਾਇਰੈਕਟ ਲਾਓ, ਸਾਡੇ ਨੰਬਰ ਲੋਕਾਂ ਕੋਲੇ ਹੈ ਨਹੀਂ, ਤੁਹਾਡੇ ਮੀਡੀਅਮ ਮਾਧਿਅਮ ਰਾਹੀਂ ਇਹ ਜਾਣਾ ਚਾਹੀਦੇ ਨੇ ਲੋਕਾਂ ਕੋਲੇ ਨੰਬਰ, ਤਾਂ ਹਰੇਕ ਬੰਦੇ ਨੂੰ ਆਪਣਾ ਸੇਵ ਕਰਕੇ ਰੱਖਣਾ ਚਾਹੀਦਾ।
ਹੂੰ।
ਦੂਸਰਾ, ਜੇ ਉਹ ਜਿੰਨੇ ਵੀ ਐਂਡਰੋਇਡ ਫੋਨ ਨੇ ਉਹਨਾਂ ਦੇ ਵਿੱਚ ਆਲਰੇਡੀ ਸਾਡਾ ਨੰਬਰ ਇੱਕ ਜ਼ੀਰੋ ਇੱਕ ਹੈਗਾ, ਤੁਸੀਂ ਉਹ 'ਚ ਤੁਹਾਡਾ ਰੀਚਾਰਜ ਹੋਇਆ ਹੋਵੇ ਨਾ ਹੋਇਆ ਹੋਵੇ, ਅਗਰ ਤੁਸੀਂ ਇੱਕ ਸੌ ਇੱਕ ਲਗਾਓਗੇ ਤਾਂ ਉਹ ਫਾਇਰ ਸਟੇਸ਼ਨ ਤੇ ਲੱਗੇਗਾ ਹੀ ਲੱਗੇਗਾ।
ਹੂੰ। ਹੂੰ। ਹੁੰਦਾ ਹੈ। ਹੂੰ। ਹੂੰ। ਤੇ ਅ, ਜਿਵੇਂ ਕਹਿ ਲਈਏ ਹੁਣ ਤੁਹਾਡਾ ਇਸ ਅਦਾਰੇ ਦੇ ਵੱਲੋਂ ਅ, ਸਕੂਲਾਂ ਕਾਲਜਾਂ ਦੇ ਵਿੱਚ ਸੈਮੀਨਾਰ ਵੀ ਲਾਏ ਜਾਂਦੇ ਨੇ ਵੀ ਅੱਗ ਤੋਂ ਕਿਵੇਂ ਬਚਾਅ ਕੀਤਾ ਜਾ ਸਕਦਾ ਹੈ, ਜਾਂ ਸਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਤੁਸੀਂ ਕੀ ਕੀ ਕਰ ਸਕਦੇ ਹੋ, ਕਿਉਂਕਿ ਸਕੂਲੀ ਅ, ਬੱਚਿਆਂ ਦੇ ਵਿੱਚ ਜਾਣਕਾਰੀ ਹੋਣਾ ਜ਼ਰੂਰੀ ਹੈ।
ਜੀ ਜੀ, ਇਹਦੇ ਲਈ ਤਾਂ ਇੱਕ ਸਰਕਾਰ ਵੱਲੋਂ ਲੈਟਰ ਵੀ ਜਾਰੀ ਹੋ ਚੁੱਕਿਆ ਸਕੂਲਾਂ ਨੂੰ, ਔਰ ਹਰ ਸਾਲ ਉਹ ਸਕੂਲ ਸਾਡੇ ਕੋਲੋਂ ਟ੍ਰੇਨਿੰਗਾਂ ਲੈਂਦੇ ਨੇ, ਸਾਡੇ ਏਰੀਏ ਦੇ ਵੀ, ਬਾਹਰਲੇ ਏਰੀਏ ਦੇ ਵੀ।
ਹੂੰ।
ਇਸ ਵਾਰ ਸਾਡੇ ਕੋਲ ਸੁਨਾਮ ਤੋਂ ਵੀ ਸਕੂਲ ਆਇਆ ਸੀਗਾ, ਆਪਣੇ ਬਰਨਾਲਾ ਸਾਈਡ ਤੋਂ ਵੀ ਆਏ ਨੇ ਬੱਚੇ, ਸਾਡੇ ਕੋਲੋਂ ਟ੍ਰੇਨਿੰਗ ਲੈਣ ਵੀ ਆਉਂਦੇ ਨੇ।
ਹੂੰ।
ਅਸੀਂ ਸਕੂਲਾਂ 'ਚ ਜਾਂਦੇ ਹਾਂ, ਕੈਂਪ ਲਾਉਂਦੇ ਹਾਂ, ਉਹ ਕਿਉਂਕਿ ਬੱਚਿਆਂ ਦੇ ਮਾਧਿਅਮ ਰਾਹੀਂ ਸਾਡੀ ਕੋਸ਼ਿਸ਼ ਹੁੰਦੀ ਹੈ ਘਰ ਘਰ ਤੱਕ ਇਹ ਚੀਜ਼ ਪਹੁੰਚ ਸਕੇ ਵੀ ਆਪਾਂ ਕਿਸ ਤਰ੍ਹਾਂ ਅੱਗ ਤੋਂ ਬਚ ਸਕਦੇ ਹਾਂ, ਇਹਦੇ ਅਗਰ ਲੱਗੇ ਤਾਂ ਕਿੱਦਾਂ ਉਹਨਾਂ ਨਾਲ ਕੰਟੈਕਟ ਕਰਨਾ।
ਹੂੰ।
ਅਸੀਂ ਇਹ ਵੀ ਬੱਚਿਆਂ ਨੂੰ ਪੂਰੀ ਟ੍ਰੇਨਿੰਗ ਵੀ ਦਿੰਦੇ ਹਾਂ ਵੀ ਅਗਰ ਸਕੂਲ ਦੇ ਵਿੱਚ ਵੀ ਅੱਗ ਲੱਗ ਜਾਵੇ ਤਾਂ ਕਿੱਦਾਂ ਤੁਸੀਂ ਬਚ ਕੇ ਬਾਹਰ ਆਉਣਾ।
ਹੂੰ। ਹੂੰ।
ਇਹਦੇ ਲਈ ਸਮੇਂ ਸਿਰ ਸਰਕਾਰਾਂ ਲੈਟਰ ਆਉਂਦੇ ਰਹਿੰਦੇ ਨੇ, ਅਸੀਂ ਜਾਗਰੂਕ ਕਰਦੇ ਰਹਿੰਦੇ ਹਾਂ।
ਅੱਛਾ, ਇੱਕ ਅ, ਗੱਡੀ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹਦਾ ਪ੍ਰੈਸ਼ਰ ਕਾਫੀ ਹੁੰਦਾ ਹੈ, ਕਿੰਨੀ ਹਾਈਟ ਤੱਕ ਜਿਹੜਾ ਤੁਹਾਡਾ ਇਹ ਪਾਣੀ ਪਹੁੰਚ ਜਾਂਦਾ ਹੈ ਤੇ ਕਿੰਨੀ ਲੈਂਥ ਹੁੰਦੀ ਹੈ ਤੇ ਕਿੰਨੇ ਮਤਲਬ ਕਿੰਨੇ ਫੁੱਟ ਤੱਕ ਮਾਰ ਕਰਦਾ ਪਾਣੀ ਇਹ?
ਇਹ ਦੇਖੋ, ਗੱਡੀ ਤੋਂ ਅਗਰ ਆਪਾਂ ਲਾਈਏ ਤਾਂ ਸੌ ਫੁੱਟ ਤੱਕ ਪਾਣੀ ਦੀ ਜਿਹੜੀ ਪ੍ਰੈਸ਼ਰ ਹੁੰਦਾ, ਸੌ ਫੁੱਟ ਤੱਕ ਪਾਣੀ ਪਹੁੰਚਾਉਣਾ।
ਹੂੰ। ਹੂੰ।
ਅਦਰਵਾਈਜ਼ ਅਗਰ ਸਾਨੂੰ ਕੋਈ ਘਟਨਾ ਦੂਰ ਹੈ, ਗੱਡੀ ਰੋਡ ਤੇ ਖੜੀ ਹੈ, ਤਾਂ ਸਾਡੇ ਕੋਲੇ ਹਰੇਕ ਗੱਡੀ ਦੇ ਵਿੱਚ ਪਾਈਪ ਅਵੇਲੇਬਲ ਨੇ।
ਹੂੰ।
ਘੱਟੋ ਘੱਟ ਹਜ਼ਾਰ ਫੁੱਟ ਤੱਕ ਅਸੀਂ ਲਾਈਨ ਵਿਛਾ ਸਕਦੇ ਹਾਂ। ਸੌ ਫੁੱਟ ਦਾ ਇੱਕ ਲੈਂਥ ਹੁੰਦੀ ਹੈ ਪਾਈਪ ਦੀ, ਜੋ ਕਿ ਜੁਆਇੰਟ ਕਰਨੇ ਵੀ ਬੜੇ ਆਸਾਨ ਨੇ, ਕੋਈ ਉਹਨਾਂ ਦਾ ਜੋੜ ਨਹੀਂ ਹੁੰਦਾ, ਕੋਈ ਚੂੜੀ ਨਹੀਂ ਚਾੜਨੀ।
ਹੂੰ।
ਉਹ ਸਿਸਟਮ ਹੀ ਐਸਾ ਹੁੰਦਾ ਵੀ ਅਸੀਂ ਪੰਜ ਮਿੰਟਾਂ ਦੇ ਵਿੱਚ ਹਜ਼ਾਰ ਫੁੱਟ ਲਾਈਨ ਵਿਛਾ ਸਕਦੇ।
ਤੁਹਾਡੇ ਹਿਸਾਬ ਨਾਲ ਅ, ਇਸ ਜ਼ਿ- ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਅ, ਕਿੰਨੇ ਕੁ ਫਾਇਰ ਬ੍ਰਿਗੇਡ ਜਿਹੜੇ ਅਧਿਕਾਰੀ ਨੇ ਉਹ ਤਾਇਨਾਤ ਹੋਣੇ ਚਾਹੀਦੇ ਨੇ? ਗਿਣਤੀ ਪ੍ਰੋਪਰ ਹੈ ਜੀ ਜਾਂ ਫਿਰ ਜ਼ਿਆਦਾ ਹੋਣੀ ਚਾਹੀਦੀ ਹੈ?
ਦੇਖੋ, ਇਸ ਵਾਰ ਤਾਂ ਭਰਤੀ ਆਈ ਹੈ, ਸਰਕਾਰ ਨੇ ਨਵੀਂ ਕਰੀ ਸੀਗੀ, ਕੁਝ ਮੁਲਾਜ਼ਮ ਸਾਡੇ ਕੋਲ ਆ ਗਏ, ਲੇਕਿਨ ਜੇ ਦੇਖਿਆ ਜਾਵੇ ਤਾਂ ਫਾਇਰ ਟੈਂਡਰ ਦੇ ਹਿਸਾਬ ਨਾਲ ਹਜੇ ਬਹੁਤ ਸਟਾਫ ਘੱਟ ਹੈ ਸਾਡੇ ਕੋਲ।
ਹੂੰ। ਹੂੰ। ਹੂੰ।
ਜੇ ਇੱਕ ਗੱਡੀ ਦੇ ਵਿੱਚ ਨਾਲ ਚਾਰ ਮੁੰਡੇ ਪੰਜ ਭੇਜਣੇ ਤਾਂ ਸਾਡੇ ਕੋਲ ਜ਼ਿਆਦਾ ਬੱਤੀ ਤੇਤੀ ਮੁਲਾਜ਼ਮ ਅਸੀਂ।
ਹੂੰ।
ਹੁਣ ਚਾਰ ਗੱਡੀਆਂ ਤਿੰਨ ਸ਼ਿਫਟਾਂ 'ਚ ਚੱਲਣਾ, ਉਸ ਦੇ ਮੁਤਾਬਕ ਤਾਂ ਸਟਾਫ ਬਹੁਤ ਜ਼ਿਆਦਾ ਕਮੀ ਹੈ। ਅਸੀਂ ਬਹੁਤ ਇਹ ਦਿੱਕਤਾਂ ਸਾਰੀਆਂ ਹੁੰਦੀਆਂ, ਲੋਕ ਨਹੀਂ ਸਮਝ ਸਕਦੇ ਸਾਡੀਆਂ ਦਿੱਕਤਾਂ ਵੀ।
ਕਿਉਂਕਿ ਮੈਂ ਇਹ ਸਵਾਲ ਤਾਂ ਕੀਤਾ ਕਿਉਂਕਿ ਹੁਣੇ ਤੁਸੀਂ ਕਿਹਾ ਵੀ ਇੱਕ ਹਜ਼ਾਰ ਫੁੱਟ ਤੱਕ ਅਸੀਂ ਪਾਈਪ ਜੁਆਇੰਟ ਕਰਕੇ, ਜੋ ਤੁਹਾਡੇ ਚਾਰ ਅਧਿਕਾਰੀ ਹੁੰਦੇ ਨੇ ਉਹਨਾਂ ਲਈ ਤਾਂ ਬੜੀ ਮੁਸ਼ਕਲ ਆਉਂਦੀ ਹੋਵੇਗੀ ਜੀ ਇੱਦਾਂ ਫਿਰ।
ਜੀ ਜੀ, ਉਹ ਉਹਦੇ ਲਈ ਇਹਨਾਂ ਦੀ ਰੂਟੀਨ ਦੇ ਵਿੱਚ ਟ੍ਰੇਨਿੰਗ ਚੱਲਦੀ ਰਹਿੰਦੀ ਹੈ।
ਹੂੰ। ਹੂੰ।
ਸਟੇਸ਼ਨ ਦੇ ਉੱਪਰ ਅਸੀਂ ਇਹਨਾਂ ਦੀ ਟ੍ਰੇਨਿੰਗ ਕਰਾਉਂਦੇ ਹਾਂ।
ਸਰਕਾਰ ਪੱਧਰ ਤੇ ਵੀ ਹੁੰਦੀਆਂ ਨੇ ਟ੍ਰੇਨਿੰਗਾਂ, ਉਹ ਇਹਨਾਂ ਦੀ ਇੱਕ ਰੂਟੀਨ ਬਣੀ ਹੋਈ ਆ। ਉਹ ਤੁਸੀਂ ਅਗਰ ਕਦੇ ਡੈਮੋ ਦੇਖਣਾ ਹੋਵੇ, ਅਸੀਂ ਉਹ ਵੀ ਤੁਹਾਨੂੰ ਦਿਖਾ ਦਾਂਗੇ, ਫਿਲਹਾਲ ਸੀਜ਼ਨ ਚੱਲਦਾ।
ਹੂੰ।
ਤੇ ਉਹ ਸੌ ਫੁੱਟ ਦਾ ਇੱਕ ਪਾਈਪ ਜਦੋਂ ਖੋਲ੍ਹਣਾ, ਉਹ ਜ਼ਿਆਦਾ ਤੋਂ ਜ਼ਿਆਦਾ ਇੱਕ ਮਿੰਟ ਦੇ ਵਿੱਚ ਖੋਲ੍ਹ ਦਿੰਦੇ ਹਾਂ ਅਸੀਂ, ਇੱਕ ਮਿੰਟ ਤੋਂ ਵੀ ਘੱਟ ਸਮਾਂ ਲੱਗਦਾ।
ਹੂੰ।
ਤਾਂ ਇੱਕ ਗੱਡੀ ਨਾਲ ਚਾਰ ਮੁਲਾਜ਼ਮ ਹੁੰਦੇ ਨੇ, ਤਾਂ ਮੋਸਟਲੀ ਪੰਜ ਮਿੰਟਾਂ ਦੇ ਵਿੱਚ ਹਜ਼ਾਰ ਫੁੱਟ ਲਾਈਨ ਵੀ ਸੁੱਟ ਸਕਦੇ ਹਾਂ ਅਸੀਂ।
ਤੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਲਾਸਟ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੋ?
ਦੇਖੋ, ਮੈਂ ਤਾਂ ਇਹੀ ਚਾਹਾਂਗਾ ਵੀ ਲੋਕਾਂ ਨੂੰ ਹਰ ਇਨਸਾਨ ਕੋਲੇ ਨੰਬਰ, ਸਾਡੇ ਸੰਪਰਕ ਨੰਬਰ ਹੋਣੇ ਚਾਹੀਦੇ ਨੇ।
ਹੂੰ।
ਦੂਸਰਾ, ਹਾੜ੍ਹੀ ਦੇ ਦਿਨਾਂ 'ਚ ਖਾਸ ਕਰਕੇ ਜਿੱਥੇ ਟਰਾਂਸਫਾਰਮ ਨੇ ਉਹਦੇ ਸਾਈਡਾਂ ਤੋਂ ਕਣਕ ਪਹਿਲਾਂ ਵੱਢੀ ਹੋਣੀ ਚਾਹੀਦੀ ਹੈ।
ਹੂੰ।
ਜਿੱਥੇ ਕੋਈ ਘਰ ਦੇ ਵਿੱਚ ਕੋਈ ਜੋੜ ਨੰਗਾ, ਤੂੜੀ ਵਾਲੇ ਕੋਠਿਆਂ ਦੇ ਵਿੱਚ ਜਿਹੜੀ ਅਕਸਰ ਮੈਂ ਦੇਖਿਆ ਗਿਆ ਵੀ ਉਹ ਥੋੜ੍ਹੀ ਤਾਰਾਂ ਪੁਰਾਣੀਆਂ ਲੋਕਾਂ ਦੀਆਂ ਬਣਾਈਆਂ ਹੋਈਆਂ ਨੇ, ਜੋੜ ਨੰਗੇ ਨੇ, ਉਹਦੇ ਟੇਪ ਨਹੀਂ ਕਰਦੇ, ਤਾਂ ਅਕਸਰ ਜਦੋਂ ਸਪਾਰਕਿੰਗ ਹੁੰਦੀ ਆ ਤਾਂ ਤੂੜੀ ਵਾਲੇ ਕੋਠੇ 'ਚ ਅੱਗ ਲੱਗਣ ਦੇ ਚਾਂਸਸ ਇਹੀ ਹੁੰਦੇ ਨੇ ਹੰਡਰਡ ਪਰਸੈਂਟ, ਕਿਉਂਕਿ ਉੱਥੇ ਹੋਰ ਤਾਂ ਕੋਈ ਰੀਜ਼ਨ ਹੁੰਦਾ ਨਹੀਂ।
ਹੂੰ। ਹੂੰ। ਹੂੰ।
ਇਹ ਚੀਜ਼ਾਂ ਅਗਰ ਲੋਕ ਪਿੰਡਾਂ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਰੱਖਣ ਵੀ ਆਪਣੇ ਤੂੜੀ ਵਾਲੇ ਕੋਠੇ ਕੋਈ ਤਾਰ ਦਾ ਜੋੜ ਨਾ ਨੰਗਾ ਹੋਵੇ, ਇਹ ਚੀਜ਼ਾਂ ਪਰਸਨਲੀ ਅਗਰ ਇੰਟਰਸਟ ਲੈਣ ਤਾਂ ਜਾਗਰੂਕਤਾ ਹੋਰ ਫੈਲੂਗੀ ਔਰ ਘਟਨਾ ਘੱਟ ਹੋਣਗੀ।
ਤੇ ਲਾਸਟ ਦੇ ਵਿੱਚ ਇੱਕ ਵਾਰੀ ਫਿਰ ਜ਼ਰੂਰ ਤੋਂ ਅ, ਦਰਸ਼ਕਾਂ ਨੂੰ ਨੰਬਰ ਜ਼ਰੂਰ ਦੱਸ ਦਿਓ ਆਪਣਾ, ਕਿਉਂਕਿ ਕਈ ਵਾਰੀ ਕਾਲ ਸੈਂਟਰ ਦੇ ਵਿੱਚ ਜਾਂ ਤੁਹਾਡੇ ਅ, ਉੱਥੇ ਕਾਲ ਲਾਉਂਦੇ ਲਾਉਂਦੇ ਦੇਰ ਹੋ ਜਾਂਦੀ ਹੈ। ਆਪਣਾ ਨੰਬਰ ਦੁਬਾਰਾ ਤੋਂ ਫੇਰ ਬੋਲ ਦਿਓ।
ਮੇਰਾ ਨੰਬਰ, ਪਰਸਨਲ ਨੰਬਰ ਜੀ nine seven eight zero five six seven eight seven two.
ਬਹੁਤ ਬਹੁਤ ਸ਼ੁਕਰੀਆ ਜੀ। ਤੇ ਅ, ਬਾਕੀ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਅ, ਜੋ ਲੈਂਡਲਾਈਨ ਨੰਬਰ ਹੈ ਉਹ ਜ਼ੀਰੋ ਸੋਲਾਂ ਪਝੱਤਰ ਦੋ ਸੌ ਤਰੇਹਠ ਚਾਰ ਸੌ ਨੜਿਨਵੇਂ। ਜੇਕਰ ਕੋਈ ਵੀ ਅ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਅ, ਅੱਗ ਦੇ ਨਾਲ ਕੋਈ ਵੀ ਇਦਾਂ ਦੀ ਘਟਨਾ ਹੁੰਦੀ ਹੈ ਤਾਂ ਇਸ ਫਾਇਰ ਸਟੇਸ਼ਨ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਉਹ ਨੁਕਸਾਨ ਹੋਣ ਤੋਂ ਬਚਾ ਸਕਦੇ ਹੋ। ਅ, ਇਹਨਾਂ ਮੁਲਾਜ਼ਮਾਂ ਦੀਆਂ ਜਿਹੜੀਆਂ ਅ, ਗੱਲ ਕਰੀਏ ਜੇਕਰ ਅ, ਪਰੇਸ਼ਾਨੀਆਂ ਵੀ ਬਹੁਤ ਨੇ, ਕਿਉਂਕਿ ਇੱਕ ਤਾਂ ਮੁਲਾਜ਼ਮਾਂ ਦੀ ਜਿਹੜੀ ਉਹ ਅ, ਅ, ਘਾਟ ਵੀ ਬਹੁਤ ਹੈ, ਕਿਉਂਕਿ ਹੁਣ ਨਵੀਂ ਭਰਤੀ ਹੋਈ ਹੈ। ਫਿਲਹਾਲ ਅ, ਥੋੜ੍ਹੇ ਬਹੁਤ ਮੁਲਾਜ਼ਮ ਨੇ ਜਿਹੜੇ ਇੱਥੇ ਤਾਇਨਾਤ ਵੀ ਕੀਤੇ ਗਏ ਨੇ, ਪਰ ਸਰਕਾਰ ਨੂੰ ਕਿਤੇ ਨਾ ਕਿਤੇ ਚਾਹੀਦਾ ਕਿ ਅ, ਫਾਇਰ ਸਟੇਸ਼ਨ ਦੇ ਉੱਤੇ ਇਹਨਾਂ ਮੁਲਾਜ਼ਮਾਂ ਦੀ ਜਿਹੜੀ ਗਿਣਤੀ ਹੈ ਉਹਨਾਂ ਦੇ ਵਿੱਚ ਵੀ ਵਾਧਾ ਕੀਤਾ ਜਾਣਾ ਚਾਹੀਦਾ ਹੈ, ਤਾਂ ਕਿ ਜੇਕਰ ਕਿਤੇ ਅਗਜਨੀ ਨਾਲ ਕੋਈ ਨੁਕਸਾਨ ਹੁੰਦਾ ਹੈ ਤੇ ਉਸ ਤੇ ਸਮੇਂ ਸਿਰ ਰਹਿ ਕੇ ਕਾਬੂ ਪਾਇਆ ਜਾ ਸਕੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।